ਲਓ ਜੀ, ਮੁੰਡੇ ਪਹੁੰਚ ਗਏ rocca di manerba Castello, ਇੱਕ ਇਹ ਉੱਚਾ ਕਹਿ ਲਓ ਕਿਲ੍ਹਾ ਕਹਿ ਲਓ ਤੁਸੀਂ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਅਸੀਂ ਪਹੁੰਚੇ ਆ brescia ਕਸਤੈਲੋ ਤੇ, ਜਿੱਥੋਂ ਪਹਾੜੀ ਤੋਂ ਸਾਰਾ brescia ਦੀਦਾ ਆ। ਤੇ ਅੱਜ ਉੱਥੇ ਅਸੀਂ ਬਾਰਬੀਕਿਊ ਕਰਾਂਗੇ ਤੇ ਖਾਣ ਪੀਣ ਦਾ ਪ੍ਰੋਗਰਾਮ ਸਾਡੇ ਨਾਲ ਆ। ਨਾਲ ਸਾਡੇ ਦਿਲਪ੍ਰੀਤ ਆ, ਸਤਿ ਸ਼੍ਰੀ ਅਕਾਲ ਕਹਿ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਾਲ ਸਾਡੇ ਇੱਕ ਇੰਦਰਜੀਤ ਆ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਾਕੀ ਰਕੇਸ਼ ਨੂੰ ਜਾਣਦੇ ਆ, ਇਹ ਪਾਣੀ ਦੀਆਂ ਛੱਲਾਂ ਵਾਲਾ। ਚਲੋ ਜੀ, ਮਿਲਦੇ ਆ ਉੱਪਰ ਜਾ ਕੇ।
ਲਓ ਜੀ ਮਿੱਤਰੋ, ਚੱਕ ਲਿਆ ਸਮਾਨ ਤੇ ਤਿਆਰੀ ਕਰ ਲਈ ਉੱਪਰ ਵੱਲ ਦੀ।
ਲਿਆ।
ਤੇ
ਲਿਆ ਤੇ ਲਿਆ ਤਾਂ ਸਹੀ, ਉੱਥੇ ਜਾ ਕੇ ਪਤਾ ਨਹੀਂ ਇੱਕ ਵੀ
ਉੱਪਰ ਦਾ ਵਿਊ ਆ।
ਲਿਆ ਚੱਲਦੇ ਆ।
ਚਲੋ ਗਾਇਸ, ਚੱਲਦੇ ਆ ਉੱਪਰ ਤੇ ਦੇਖਦੇ ਆ ਕੀ ਹਿਸਾਬ ਕਿਤਾਬ ਹੈ।
ਬੂਟਿਆਂ ਨੂੰ ਲੰਬਰ ਪਾਏ ਹੋਆ ਹੈ 84 85 83।
ਇਹ ਭਾਜੀ ਕਾਹਦਾ ਬਾਗ ਆ?
ਲੀਵੇ।
ਓਲੀਵੀਆ।
ਲੀਵੇ ਦਾ ਬਾਗ, ਲੀਵੇ ਲੀਵੇ।
ਇਹ ਤਾਂ ਸਾਡੇ ਘਰ ਵੀ ਹੈਗਾ।
ਆਹ ਘਰ ਘਰ ਹੁੰਦੇ ਇੱਥੇ ਨਾਰਮਲ ਹੁੰਦਾ।
ਹਾਂਜੀ।
ਆਹ ਕਾਲੇ ਕਾਲੇ ਲੱਗੇ।
ਹਾਂ, ਲੱਗੇ ਹੋ।
ਪਏ ਉੱਪਰ ਆ ਸਾਰੇ।
ਕੱਚੇ ਆ ਜੀ।
10 ਮਿੰਟ ਇੱਧਰ ਨੂੰ ਮਾਰੀਆਂ ਹੁਣ 10 ਇੱਧਰ ਨੂੰ।
ਭਾਜੀ, ਇਹ ਨਹੀਂ ਮੁੱਕਿਆ ਹਜੇ। ਲਓ ਜੀ ਮਿੱਤਰੋ, ਕਰੋ ਚੈੱਕ ਵਿਊ।
ਤੂੰ ਸਾਡੇ ਨਾਲ ਕਿਹੜਾ
ਡਰਾਇੰਗ।
ਇਹਨੇ ਕੋ ਬੈਰ ਕਰਾਉਣਾ ਹੀ ਕੱਢ ਲਿਆ ਸਾਡਾ।
ਇਹ ਲੈਣਾ ਸੀ ਵੀ ਚੜਾਈ ਆ।
ਵਿੱਚੇ ਘਾਹ ਚੱਲਦਾ ਹੁੰਦਾ, ਵਿੱਚੇ ਪਾਣੀ ਹੁੰਦਾ, ਨਾਲ ਨਾਲ ਪਾਣੀ ਚੱਲਦਾ ਹੁੰਦਾ, ਉਦਾਂ ਨਾਲ ਬਹਿ।
ਮੈਂ ਉਹ ਜਿੱਦਾਂ ਤੂੰ ਦੇਖੀ ਵੀਡੀਓ ਸੈੱਟ ਤੇ।
ਉੱਤੇ ਨਹੀਂ ਅਸੀਂ ਗਏ ਸੀ, ਉਹ ਚੀਜ਼ ਵਧੀਆ ਸੀਗੀ, ਨਾਲੇ ਵੀਡੀਓ ਭੈਣ ਵਧੀਆ ਸ਼ੂਟ ਹੁੰਦੀ। ਸਹੀ ਆ ਲਾਸ਼ ਇੱਥੇ ਹੀ ਹੁਣ।
ਹੋਰ ਹੋਰ ਓਕੇ ਆ।
ਕੋਈ ਚੱਕਰ ਨਹੀਂ।
ਏਦਾਂ ਕਰਾਂਗੇ, ਬਾਅਦ ਚ ਥੱਲੇ ਉਤਰ ਲਵਾਂਗੇ।
ਆਹੋ, ਸਾਰਾ ਦਿਨ।
ਆ ਵੀ ਉਤਰ ਲਵਾਂਗੇ, ਸਾਰਾ ਦਿਨ ਸਾਡਾ ਹੀ ਆ।
ਲੋ ਜੀ ਦੋਸਤੋ, ਕੋਲੇ ਕੋਲੇ ਮਗਦੇ ਪਏ ਆ ਕਿੱਦਾਂ ਮਗ ਜਾਣਗੇ ਅੱਜ ਕਿ ਨਹੀਂ?
ਮਗਯੂ।
ਮਗ ਜੂਗੇ ਨਾ?
ਮਗਾਤੇ।
ਲੱਗ ਜੂਗਾ ਲੱਗਦਾ, ਨਿਕਲਦਾ ਤਾਂ ਧੂਆਂ। ਕਿੱਦਾਂ ਨਾਟਕ ਯਾਰਾਂ?
ਚਮਚਾ।
ਚਮਚਾ ਚਮਚਾ ਚੈੱਕ ਕਰੋ, ਇੱਥੇ ਤਾਂ ਆਦੀਮਾਨ ਵਾਲਾ ਹਾਲ ਹੋਇਆ ਪਿਆ ਅੱਜ, ਚੈੱਕ ਕਰੋ।
ਉਹ ਫਰਕੇਤਾ ਵੀ ਗਾਣਾ ਸੀਗਾ।
ਜਿੰਨਾ ਉਹ ਫਰਕੇਤੇ ਨਹੀਂ ਲਿਆ ਹੋਏ ਯਾਰ।
ਫਰਕੇਤਾ।
ਕਿੱਦਾਂ ਠੀਕ ਆ ਇੱਧਰ ਜੀ?
ਇਹ ਆ ਇਟਲੀ ਵਾਲਿਆਂ ਦੇ ਹਾਲ, ਆਹ ਦੇਖ ਲਓ ਇਟਲੀ ਵਾਲਿਆਂ ਦੇ ਹਾਲ।
ਐ ਚਮਚਾ ਵੀ ਨੀ ਜੁੜਦਾ।
ਪਲੇਟ 'ਚ ਰੱਖ ਲਓ।
ਉਹ ਨੇੜੇ ਤੇ ਉੱਥੇ ਲਾਵਾਂਗੇ।
ਲਓ ਜੀ, ਪਨੀਰ ਰੈਡੀ ਆ, ਪਨੀਰ
ਪਨੀਰ ਟਿੱਕਾ।
ਪਨੀਰ ਟਿੱਕਾ ਰੈਡੀ ਆ।
ਇਹ ਤੇ ਚਾਂਪ।
ਚਾਂਪ ਕਿੱਥੇ ਆ ਬਾਈ?
ਮੁੰਡੇ ਦੇ ਹੱਥ ਜਲਦੇ ਆ,
ਵਿੱਚ ਹੀ ਆ ਚਾਂਪ, ਉਹ ਦੇਖੋ।
ਆ ਵਿੱਚ ਹੀ।
ਹੱਥ ਜੇ ਨਰਮ ਆ ਮੁੰਡੇ ਦੇ, ਜਲਦੇ ਆ।
ਅੱਛਾ ਉਹ ਆ। ਹਾਂ, ਨਾਲੇ ਕਹਿੰਦੇ
ਕਿਉਂ?
ਦੋ ਪੀਸ ਹੀ ਰੱਖੇ ਆ।
ਫੋਰਨੋ ਦੇ ਕੰਮ ਕਰਦਾ।
ਫੋਰਨੋ ਤੇ ਕੰਮ ਕਰਦਾ ਉੱਥੇ, ਗੁਆਂਤੀ ਪਤਾ ਕਿੱਡੀ ਹੁੰਦੀ, ਮੋਢੇ ਤੱਕ ਤਾਂ ਗੁਆਂਤੀ ਆ ਉਹਦੇ। ਨਾਲੇ ਉੱਥੇ ਉਦਾਂ ਵੀ ਬਰਫ਼ ਬਹੁਤ ਘੁੰਮਦੀ ਆ, ਉਹਦੇ ਠੰਡਾ ਰਹਿੰਦਾ।
ਕਿਸੇ ਨੂੰ ਹੋਰ ਤਾਂ ਨਹੀਂ ਇਨਵਾਈਟ ਕਰਨਾ?
ਆਹ ਤਾਂ ਦੇਖੀਏ।
ਇਨਵਾਈਟ ਹੁਣ
ਔਰ ਸਾਹਮਣੇ ਖੜੀ ਹੈ।
ਕਰ ਲਾ, ਕਹਦੇ ਕਿ ਆ ਜਾਓ ਕਾ ਬੋਈ ਸੁਜਾਰੇ।
ਸੁਝਾਰੇ ਕਰ ਲੋ ਕਿ ਸੁਝਾਰੇ।
ਮੁੰਡਿਆਂ ਨੇ ਪੇਟ ਪੂਜਾ ਕਰ ਲਈ ਆ ਤੇ ਚੱਲ ਪਿਆ ਆਪਣੀ ਮੰਜ਼ਿਲ ਵੱਲ ਨੂੰ। ਔਰ ਕੇਸ ਤੂੰ ਕੀ ਚੱਕਿਆ ਓਏ? ਉਹ ਜਗਾਰਾ ਚੜਾਈਆਂ ਚੜਾਉਣ ਵਾਲੇ ਦਾ। ਉਹ ਸੱਚੇ ਦਰਬਾਰ ਕੀ ਜੈ। ਮੰਮਾ ਜਗਾਰਾ ਲਾ ਲਈਦਾ ਹੁੰਦਾ ਆ। ਬੰਦਾ ਕਿੱਥੇ ਇੱਕ ਆਪਣਾ ਬੰਦਾ? ਉਹ ਆ ਜਾ। ਬੋਲ ਸੱਚੇ ਦਰਬਾਰ ਕੀ ਜੈ। ਲਓ ਜੀ, ਲੱਕੜ ਦਾ ਪੁਲ। ਮੰਮਾ ਇਹ ਲੱਕੜ ਦਾ ਪੁਲ ਆ ਓਏ।
ਆਹ ਧਿਆਨ ਨਾਲ।
ਹਾਂ, ਧਿਆਨ ਨਾਲ ਮਾੜਿਆ ਚੈੱਕ ਕਰੋ।
ਸੀਂਕ ਲੱਗੀ ਆ।
ਲਓ ਜੀ,
ਭੱਜ ਗਿਆ ਸੀ।
ਚਲੋ ਚਲੋ
ਉੱਪਰ ਚਲੋ ਯਾਰ, ਪਹਿਲਾਂ ਦੇਖ ਕੇ ਕੀ ਹਿਸਾਬ ਕਿਤਾਬ ਆ।
ਵੀਡੀਓ ਵੀਡੀਓ ਬਣਾ ਲਿਓ।
ਆ ਜਾ ਉੱਤੇ।
ਆ ਬਿੱਲੇ ਦੇ ਇੱਟੇ ਦੀ, ਬਿੱਲੇ ਦੇ ਭੱਠੇ ਦੀ ਇੱਟ ਵਾ।
ਉਹ ਰਕੇਸ਼ ਨੂੰ ਸਾਹਮਣੇ ਕਰੋ, ਰਕੇਸ਼ ਕਿੱਥੇ ਗਿਆ? ਲਓ ਜੀ, ਚੋਟੀ ਤੇ ਚੜ ਗਏ ਮੁੰਡੇ।
ਹਾਂ, ਇਹ ਥੱਲੇ ਨੂੰ ਉਤਰਦੇ ਇੱਥੋਂ। ਲਓ ਜੀ ਦੋਸਤੋ, ਇਹ ਹੈਗਾ brescia ਦੇ ਵਿੱਚ ਇੱਕ ਕਿਲ੍ਹਾ ਹੈਗਾ ਸਭ ਤੋਂ ਉੱਚਾ, ਤੇ ਇੱਥੋਂ ਸਾਰੇ ਆਲੇ ਦੁਆਲੇ ਦੇ ਸ਼ਹਿਰ ਦੀਂਹਦੇ ਆ, ਚੈੱਕ ਕਰ ਸਕਦੇ ਤੁਸੀਂ।
ਉਹ ਇਦਾਂ ਕਰਨਾ ਸੀ, ਤੁਸੀਂ ਬੈਠੀ ਨਾ ਮਾੜੀ ਐਂ ਕਰ ਦੇਣਾ ਸੀ।
ਬਾਕੀ ਇਹ ਸਾਨੂੰ ਸੁਜੈਸਟ ਕੀਤਾ ਇੰਦਰਜੀਤ ਨੇ। ਇੰਦਰ ਜੀ ਵਾਕਈ ਸੋਹਣੀ ਜਗ੍ਹਾ ਹੈ ਨਾ।
ਸਹੀ ਗੱਲ।
ਤਾਂ ਥੱਲੇ ਡਿੱਗੀ, ਸੱਟ ਨਹੀਂ ਲੱਗਣੀ।
ਐ ਕਿਉਂ ਨੀ ਲੱਗਣੀ? ਆਹ ਹਾਲਾ ਗਲਤ ਕੰਮ ਕੀਤਾ ਆ ਜਿਹੜਾ ਲਿਆਂਦਾ ਨਾਲ ਛੋਟਾ। ਨਹੀਂ, ਉਧਰ ਕਹਿੰਦਾ ਮੈਂ ਉਹ ਵਾਲਾ ਲਸ਼ਕਰ, ਉਹ ਦੂਜਾ ਜਿਹੜਾ ਟੈਡੀ ਆ। ਹਾਂ, ਉਹ ਵਾਲਾ। ਲਓ ਜੀ, ਪਹੁੰਚ ਚੁੱਕੇ ਆ।
ਕਾਂਗੜੇ ਦਾ ਕਿਲ੍ਹਾ ਆ ਇਹ, ਕਾਂਗੜੇ ਦਾ।
ਲਓ ਜੀ, ਡੋਗੀ ਵੀ ਲੈ ਰਹੇ, ਉੱਚੀਆਂ ਹਵਾਵਾਂ ਦਾ ਨਜ਼ਾਰਾ। ਬਾਕੀ ਪੇਟ ਪੂਜਾ ਕਰ ਲਈ ਆ, ਚਾਂਪਾਂ ਖਾ ਲਈਆਂ ਕਿ ਨਹੀਂ? ਰਕੇਸ਼ ਕਿੱਦਾਂ ਪੇਨੋ ਆ?
ਓਕੇ ਆ।
ਲਓ ਜੀ ਮੁੰਡੇ ਚਾਂਪਾਂ ਖਾ ਲਈਆਂ। ਦਿਲਪ੍ਰੀਤ ਤੂੰ ਕਿੱਦਾਂ?
ਓਕੇ ਭਾਈ।
ਓਕੇ ਆ। ਜੂਸ ਸਾਰਾ ਹੀ ਪੀ ਗਿਆ, ਅੱਧਾ ਲੀਟਰ ਜੂਸ ਦਿਸਣਾ ਵੀ ਚਾਹੀਦਾ ਸੋਮਵਾਰ ਨੂੰ ਕੰਮ ਤੇ।
ਅੱਧਾ ਲੀਟਰ ਉਹਨੇ ਵੀ ਪੀਤਾ ਇੱਧਰ।
ਓਕੇ ਹੋਏ ਪਏ ਆ। ਲਓ ਜੀ,
ਉਹ ਆ ਜਗ੍ਹਾ ਉਹ ਵਾਲੀ ਸਾਹਮਣੇ।
ਅੱਛਾ ਇੱਥੋਂ ਜਾਣਾ ਸੀ ਨਾ ਤੁਰ ਕੇ?
ਇੱਥੋਂ ਆਏ ਆ।
ਨਾ ਬਾਬੇ, ਬਹੁਤ ਦੂਰ ਆ ਭੈਣ ਚੋ, ਉਹ ਦੇ ਕਿੱਥੇ ਆ, ਇੰਨੀ ਦੂਰ ਆ,
ਦੂਰ ਲੱਗਦਾ।
ਦੂਰ ਆ ਯਾਰ। ਬਾਕੀ ਕਿਸੇ ਨਾਲ ਟਰੈਕਿੰਗ ਕਰਨੀ, ਇੱਥੋਂ ਤੁਰ ਕੇ ਤੁਸੀਂ ਪੈਦਲ ਜਾ ਸਕਦੇ ਆ, ਪਹੁੰਚੋਗੇ ਤੁਸੀਂ ਉਹ ਸਾਹਮਣੇ। ਬਾਕੀ ਪਹੁੰਚੇ ਵੀ ਹੋਏ ਆ ਦੁਨੀਆ ਦੇਖੋ। ਬਾਕੀ ਬਾਬੇ ਜੇ ਗਰਿੱਲ ਉੱਥੇ ਲੱਗਦੀ ਨਾ, ਉਹ ਹੋਰ ਵੀ ਸੀਨ ਵਧੀਆ ਹੋਣਾ ਸੀ। ਕਿੱਥੋਂ ਆਏ ਆ?
ਮੁੰਡੇ ਹਿਮਾਲਿਆ ਚ ਆਏ ਆ।
ਹਿਮਾਲਿਆ ਚ ਆਏ ਆ ਜੜੀਆਂ ਜੜੀਆਂ ਬੂਟੀਆਂ ਲੱਭਣ।
ਜੜੀਆਂ ਬੂਟੀਆਂ, ਹਾਂ, ਜੜੀਆਂ ਬੂਟੀਆਂ ਲੱਭਣ।
ਖੜੋ ਇੱਥੇ ਯਾਰ, ਲਾਈਨ ਸੇ ਖੜੋ ਭਾਜੀ ਇੱਥੇ।
ਚਲੋ ਜੀ,
ਭਾਜੀ ਵੀ ਆ ਪੈਟਰੋਲ ਵੀ ਆ।
ਗੱਲ ਸਿਰਫ ਜੂਸ ਦੀ ਆ ਵੀਰੇ, ਜੂਸ ਖਤਮ ਆ ਤੇ ਦੁਬਾਰਾ ਤਾਂ ਤੋਂ ਚੜਿਆ ਨਹੀਂ ਜਾਣਾ, ਠੀਕ ਆ?
ਹਾਂ, ਅੱਡੀ ਦੂਰ ਆਏ ਆ ਪ੍ਰਧਾਨ ਆਪਾਂ, ਘੁੰਮ ਫਿਰ ਤਾਂ ਲਈਏ।
ਹੈਂ,
ਉੱਪਰ ਆਂਦਿਆਂ ਤੱਕ ਪੈਟਰੋਲ ਖਤਮ ਹੋ ਜਾਣਾ ਦੁਬਾਰਾ।
ਉਹ ਨਹੀਂ ਕਿਤੇ ਆਹੀ ਲਾਗੇ ਛਾਗੇ ਗੱਡੀ ਰੋਕ ਲੈਂਦੇ ਆ, ਉੱਥੋਂ ਦੇਖ ਲੈਂਦੇ ਆ। ਸਹੀ ਆ।
ਹੋਰ ਵੀਰੇ ਕੀ ਹਾਲ ਹੈ?
ਵਧੀਆ ਵਧੀਆ। ਕੀ ਗੱਲ ਭਾਜੀ?
ਬਾਕੀ ਚੈੱਕ ਕਰੋ, ਮੁੰਡੇ ਨਿਹਾਲ ਹੋਏ ਪਏ ਆ। ਤੇ ਬਾਕੀ ਇੰਦਰਜੀਤ ਹੁਣ ਸਾਡਾ ਥੈਲਾ ਚੱਕ ਕੇ ਲੈ ਕੇ ਜਾਊਗਾ ਭਾਂਡਿਆਂ ਵਾਲਾ।
ਕਿਉਂ ਤੁਸੀਂ ਪੇਪਰ ਚ
ਆ ਚੈੱਕ ਕਰੋ ਡੌਗੀ।
ਬਹੁਤ ਸਾਲੇ ਮਹਿੰਗੇ ਆ, ਮੈਨੂੰ ਤਾਂ ਹੁਣ ਆਹ ਦੇਖੇ ਕਿ ਕਾਹਦੇ ਲਈ।
ਹਾਲ ਕਿੱਦਾਂ ਭਰਿਆ ਪਿਆ ਵੀਰਾਂ ਨੇ।
ਬਾਕੀ ਟੂਰਿਸਟ ਆਉਂਦੇ ਨੇ ਇੱਧਰ, ਚੈੱਕ ਕਰੋ।
ਚੱਕੋ, ਆਜੋ।
ਚੱਕਣਾ ਪੈਣਾ, ਚੱਕਣਾ ਪੈਣਾ, ਚੱਕਣਾ ਹੀ ਪੈਣਾ ਭਰਾਵਾ।
ਚੱਕਣਾ ਹੀ ਪੈਣਾ। ਏਦਾਂ ਕਰਦੇ, ਇਹਨੂੰ ਮਾਰਦੇ ਚੱਕ ਕੇ ਇੱਥੋਂ ਥੱਲੇ ਤਾਂ ਜਾ ਕੇ ਬਿਠਾ ਲਓ।
ਬਾਕੀ ਸਾਡਾ ਇੰਦਰਜੀਤ ਭਰਾ ਬਹੁਤ ਵਾਰੀ ਇਸ ਜਗ੍ਹਾ ਤੇ ਆ ਚੁੱਕਾ ਹੈ, ਵਿਜ਼ਿਟ ਕਰ ਚੁੱਕਾ ਹੈ। ਅਸੀਂ ਪਹਿਲੀ ਵਾਰ ਕੀਤੀ ਹੈ। ਐਨ ਬਹੁਤ ਸੋਹਣਾ ਸੀਨ ਆ ਇੱਥੇ, ਗ੍ਰੀਨਰੀ। ਬਾਬੇ, ਤੈਨੂੰ ਕਿੱਦਾਂ ਲੱਗਾ?
ਭਾਜੀ, ਬਹੁਤ ਵਧੀਆ ਪਲੇਸ ਆ।
ਬਹੁਤ ਵਧੀਆ ਨਾ? ਕਹਿੰਦੇ ਅਰਥ ਨਾਲ ਜੁੜ ਕੇ ਰਹੋ, ਅਰਥ ਨਾਲ ਹੀ ਜੁੜੇ ਹੋਏ ਆ। ਪਰ ਇਹ ਬੰਦਾ ਹੈ ਨਾ, ਲਾਂਘਾ ਥੋੜੀਆਂ ਲੰਬੀਆਂ ਪੱਟਦਾ।
ਕਰੰਟ ਨਹੀਂ ਪੈਂਦਾ, ਕਰੰਟ ਨਹੀਂ ਪੈਂਦਾ, ਹੱਥ ਨਾਲ ਜੁੜ ਕੇ ਰਹੋ ਤਾਂ।
ਚਲੋ।
ਹਾਂ,
ਲੋ ਜੀ, ਗੱਡੀ ਕੋ ਪਹੁੰਚ ਗਏ ਆ। ਮੁੰਡਾ ਥੱਕ ਗਿਆ ਹੈ ਆਪਣਾ ਰਕੇਸ਼ ਕੁਮਾਰ। ਖੋਲੋ ਜੀ ਡਿੱਗੀ।
ਅਰੇ ਉਹ ਲੱਤ ਜੀ ਥੱਲੇ ਕਰੋ ਆਪਣੀ।
ਬਾਕੀ ਤੁਹਾਨੂੰ JBL ਦਿਖਾਣੇ ਆ। JBL ਜੀ ਚੈੱਕ ਕਰੋ, ਚੈੱਕ ਕਰੋ JBL।
JBL ਨਾਲ ਧਮਕ ਚੰਗੀ ਭਾਈ।
ਐ ਰੌਣਕਾਂ ਲਾਈਆਂ ਪਈਆਂ ਇਟਾਲੀਅਨ ਵੀ ਸਾਰੇ ਦੇਖਦੇ ਖੜ ਖੜ ਕੇ। ਰੱਖੋ ਹੀ ਸਮਾਨ।
ਪਾਣੀ ਲੱਗੇ।
ਇੱਥੇ ਉੱਥੇ ਰੱਖਣਾ।
ਰੱਖੇ ਇਹਨੂੰ ਇੱਥੇ ਰੱਖ ਦੇਣਾ।
ਇੱਥੇ ਰੱਖੋ।
ਲਓ, ਮੁੰਡੇ ਨੂੰ ਕਰਾਏਗਾ ਮਾਡਲਿੰਗ। ਆ ਪਾਣੀ ਦੇਖਣ ਨੂੰ ਲੱਗਦਾ ਪ੍ਰਧਾਨ ਡੂੰਘਾ ਇੱਥੋਂ।
ਡੂੰਘਾ।
ਹਾਂਜੀ ਦੋਸਤੋ, ਅੱਜ ਦੀ ਲੋਕੇਸ਼ਨ ਨੂੰ ਅਸੀਂ ਕਰਦੇ ਹਾਂ ਇੱਥੇ ਹੀ ਐਂਡ। ਤੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਦੇਖ ਕੇ ਕਿੱਦਾਂ ਦਾ ਲੱਗਾ? ਅਸੀਂ ਵਲੌਗ ਵਿੱਚ ਕੀਤਾ ਬਾਰਬੀਕਿਊ ਤੇ ਉੱਪਰ ਕਿਲੇ ਜਿਹੇ ਦੇ ਉੱਪਰ ਘੁੰਮੇ ਆ। ਤੇ ਤੁਹਾਨੂੰ ਅੱਜ ਦੀ ਲੋਕੇਸ਼ਨ ਕਿੱਦਾਂ ਦੀ ਲੱਗੀ, ਕਮੈਂਟ ਜ਼ਰੂਰ ਕਰਿਓ। ਤੇ ਤਦ ਤੱਕ ਦੇ ਲਈ ਆਪਣਾ ਖਿਆਲ ਰੱਖਿਓ। ਮਿਲਦੇ ਆ ਅਗਲੇ ਵਲੌਗ ਵਿੱਚ। Bye bye.
Bye bye, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।